ਚਲੋ ਜਾਓ, ਆ ਜਾਓ, ਆ ਜਾਓ ਜੀ। lohri ਵੰਡਣ ਜਾ ਰਹੇ ਆ ਪਿੰਡ 'ਚ, ਸਕੂਲ ਦੇ ਵਿੱਚ ਚੱਲੇ ਆ lohri ਵੰਡਣ। ਆ ਗਿਆ ਆਪਣੇ ਸੁੱਚੇ ਚਾਚੇ ਦਾ ਘਰ, ਆਪਣਾ ਪਿੰਡ ਦਾ ਕਿਹੜਾ। ਤੇ ਉਹ ਆ ਰਿਹਾ ਸਾਡਾ ਛੋਟਾ ਸੁੱਚਾ,
ਛੋਟਾ ਸੁੱਚਾ। ਹੁਣ ਤਾਂ ਤੂੰ ਆ ਨਹੀਂ ਰਿਹਾ।
ਉਹ ਆ ਰਿਹਾ ਆਪਣਾ ਅਵਤਾਰ ਸਿੰਘ। ਪਿੰਡ ਬਿਸ਼ਨਗੜ੍ਹ ਦਾ ਸਕੂਲ ਹੈ ਇਹ, ਦਿਖਾ ਸਕਦੇ ਹਾਂ ਤੁਹਾਨੂੰ। ਇਹ ਆਪਣੇ ਪੰਚ।
ਆ ਜਾ ਅਮਨ। ਸਾਡੇ ਵਾਲੇ ਤਾਂ ਦੋਏ ਆਪ।
ਇਹਨੂੰ ਕਵਰ ਨੂੰ ਇਹ ਵਿੱਚ ਲੈ ਲਓ ਨਾ, ਇਹਨੂੰ ਵਿੱਚ ਲੈ ਲਓ ਗੱਬੇ, ਉਰੇ ਕਰੋ ਯਾਰ ਬੱਚੇ।
ਇਹਨੂੰ ਸਾਈਡ ਤੇ ਲੈ ਲੈਣਾ।
ਅ, ਬੱਚੇ ਮੁੰਡੇ ਇਸ ਇਸ ਸਾਈਡ ਆ ਜਾਓ ਸਾਰੇ।
ਕੱਢ ਦੋ, ਇਹ ਕੱਢ ਦੋ।
ਨਹੀਂ, ਕੁੜੀਆਂ ਉਰੇ ਆ ਜਾਓ, ਛੋਟੀ ਕੁੜੀਆਂ ਅੱਗੇ। ਤੁਸੀਂ
ਦੇ ਦਿਓ, ਕੋਈ ਗੱਲ ਨਹੀਂ, ਇਹਨਾਂ ਨੂੰ ਹੀ ਦੇ ਦਿਓ।
ਬੱਚੀਆਂ ਨੂੰ ਦੇ।
ਹਾਂ, ਇਹਨਾਂ ਨੂੰ ਦੇ ਦਿਓ, ਜੇ ਘੱਟ ਹੈ ਮੇਰੇ ਕੋਲ ਪਈਆਂ ਮੈਂ।
ਕੋਈ ਕੋਈ ਨਹੀਂ, ਤੁਸੀਂ ਕਰਦੇ ਹੋ ਜਿਹੜੇ ਹੈਗੇ ਮੈਂ ਫਿਰ ਲਿਆ ਦਾਂਗਾ।
ਦੇ ਦਿਓ ਸਾਰਿਆਂ ਨੂੰ।
ਮੈਂ ਦਸ ਕਾਪੀਆਂ ਬਾਅਦ ਚ ਲੈ ਦਾਂਗਾ।
ਸਾਰਿਆਂ ਨੂੰ ਦੇ ਦਿਓ ਤੁਸੀਂ, ਜੇ ਘੱਟ ਹੈ ਤਾਂ ਅੰਦਰ ਹੈਗੀਆਂ ਮੇਰੇ।
ਬਸ ਲਿਆ ਦਿਓ ਫਿਰ, ਫਿਰ ਨਾਲ ਹੀ ਕਰ ਦਿੰਦੇ ਆਪਾਂ।
ਦੇ ਦਿਓ ਫਿਰ, ਕੋਈ ਨੀ।
ਉਹਦੇ ਨੇੜੇ ਹੋ ਜਾਓ ਸਾਰੇ।
ਉਹ ਨੋਟਬੁੱਕ ਅੰਦਰ ਤੇ ਨੋਟਬੁੱਕ ਪਈ
ਬਾਰਾਂ ਪਤਾ ਨਹੀਂ ਕਿੰਨੀ ਆ।
ਇੱਧਰ ਪਈਆਂ ਉੱਧਰ। ਕੁੜੀਆਂ ਨੂੰ ਦੇਣੀਆਂ ਨਾ ਕੱਲੀਆਂ?
ਹਾਂ, ਕੁੜੀਆਂ ਨੂੰ ਦੇ ਦਿੰਦੇ ਆ ਪਹਿਲਾਂ।
ਆ ਜਾਣਗੀਆਂ।
ਨਹੀਂ ਤਾਂ ਬਾਰਾਂ ਵਾਧੂ ਨੇ।
ਹੋਰ ਆਪਣੇ ਕੋਲ ਹੋਰ ਵੀ ਹੈਗੀਆਂ, ਦੇਖ ਲਓ।
ਇਹ ਲੈ, ਇੱਕ ਇੱਕ ਪੈਨ ਦੇ।
ਆ ਜਾਣਗੀਆਂ ਮੈਨੂੰ ਰੱਖ ਪੁੱਤਰ, ਆ ਜਾਣਗੀਆਂ।
ਆ ਗਈ ਪੂਰੀ।
ਆ ਜਾ ਪੁੱਤਰ, ਆ ਜਾ।
ਕਿਹੜੇ ਪੈਨ ਕਿਹਨੂੰ ਮਿਲੇ? ਜਿਹਨੂੰ ਪੈਨ ਨਹੀਂ ਮਿਲਿਆ?
ਲੈ ਇਹਨਾਂ ਨੂੰ ਫੜ।
ਕਮਲ।
ਪੈਨ ਮਿਲ ਗਿਆ?
ਕਮਲ ਇਹ ਰਹਿੰਦੀ ਹੈ, ਇਹਨੂੰ ਦੇ ਦਿਓ।
ਮਿਲ ਗਿਆ।
ਕੋਈ ਨਾ, ਤੁਹਾਨੂੰ ਫੇਰ ਦੇ ਦਾਂਗੇ।
ਤੁਸੀਂ ਜਿਹੜੇ ਹੈਗੇ ਆ, ਇਹਦਾ ਇੱਕ ਇੱਕ ਪੈਨ ਲੈ ਲਓ ਨਾ, ਉਹ ਲੈ ਜਾ, ਕੁਛ ਹੋਰ ਦੇ ਦੇ। ਜਿਹਨਾਂ ਨੂੰ, ਅੱਛਾ, ਜਿਹਨਾਂ ਨੂੰ ਕਾਪੀ ਨਹੀਂ ਮਿਲੀ, ਪੈਨ ਫੜ ਲਓ ਇਹਨਾਂ।
ਫਿਰ ਦੇ ਦੇਂਗੇ ਪੁੱਤ ਕਾਪੀਆਂ ਜਿਹੜੀ ਲਿਆ ਕੇ ਸਾਨੂੰ ਜਿਹੜੇ ਰਹਿ ਗਏ।
ਇਹਨੂੰ ਦੇ ਦੇ ਇੱਕ ਰਮਨ ਨੂੰ।
ਅੱਛਾ।
ਰਮਨ ਫੜ।
ਜਾ ਜਾ, ਲੈ ਲੈ।
ਆਪਾਂ ਕਰਦੇ ਨੇ, ਨੇੜੇ ਆਇਓ ਸਰ ਮਾਸਟਰ ਜੀ ਸਾਰੇ। ਆ, ਤੁਸੀਂ ਉਰੇ ਆ ਜਾਓ ਨਾਲੇ ਸਾ- ਤੁਸੀਂ ਆ ਜਾਓ ਇੱਧਰ।
ਜਿਹੜੇ ਕਾਪੀ
ਅਰੇ ਰਮਨੀ ਆ ਜਾ।
ਤੁਸੀਂ ਨੇੜੇ, ਸਾਰੇ ਨੇੜੇ ਹੋ ਜਾਓ। ਮਾਸਟਰ ਜੀ ਉਰਾਂ ਨੂੰ, ਹੋਰ ਪਾਸੇ ਤੁਸੀਂ ਉਰੇ, ਤੁਸੀਂ ਉਰੇ ਨੇੜੇ ਆ ਜਾਓ, ਨੇੜੇ ਅੱਗੇ ਆ ਜਾਓ। ਤੂੰ ਉਰੇ ਆ ਜਾ, ਜਿਵੇਂ ਹੈਗਾ ਜੇ ਮੈਂ ਮੋ- ਮੋਢੇ 'ਤੇ ਨਿਕਲ ਜਾਏਗਾ। ਹੋਰ ਦੇਖੇ ਆ ਰਹੇ ਤੇਰੇ ਆ ਰਹੇ ਤੇ ਇੱਧਰ ਦੇਖੇ ਨਾਲੇ ਕਰ।
ਤੁਹਾਡਾ ਬੱਚਿਓ, ਸਟਾਰਟ ਕਰੋ।
ਲੈ ਮੈਨੂੰ
lohri ਲਓ।
ਹਾਂ, ਬੁੱਕ ਲੈ ਲਓ। ਲੈ ਵੀ ਆ- ਆਪਣੇ
ਆ ਜਾਓ, ਆ ਜਾਓ ਸਾਰੇ।
ਸਰ ਨੂੰ ਫੜਾ ਦੋ, ਬਾਅਦ ਚ ਲੈ ਲਿਓ।
ਇਹ ਕ- ਕੱਲਾ ਇੱਧਰੋਂ ਲਾਈਨ ਬਣਾ ਲਓ ਬੱਚਿਓ, ਲਾਈਨ ਬਣਾ ਲਓ ਸਾਰੇ। ਇਹ ਲੈ ਫੜੋ, ਲਾਈਨ ਬਣਾ
ਦੋ ਦੋ।
ਉਹ ਉੱਧਰ ਤੋਂ ਲਾਈਨ ਬਣਾ ਕੇ ਆ।
ਇਹ ਇੱਕ ਮਿੰਟ, ਲਾਈਨ ਬਣਾ ਲਓ, ਲਾਈਨ। ਇਹ ਇਹ ਇੱਧਰੋਂ ਲੰਘ ਜਾ, ਇੱਧਰੋਂ ਆ ਜਾ, ਇੱਧਰੋਂ ਚੱਲ ਜਾ।
ਉਹ ਉੱਧਰ ਤੋਂ ਲਾਈਨ ਬਣਾ ਕੇ ਆ।
ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ ਸਾਰੇ।
ਬਾਅਦ ਮੈਂ ਦੇਗਾ।
ਲੈ ਲੈ ਸਾਰੇ ਦੇ ਕਦੇ ਜਿਹੜੇ ਲੱਗੇ।
ਤੂੰ ਗੱਜਕ ਫੜਾਈ ਚੱਲ ਗਿਆ ਫੜੀ ਫੜੀ ਦੋ ਹੱਥ ਕਰ ਖੁੱਲੇ ਐਨ ਬੜੇ ਪੂਰੇ ਐਨ ਹੱਥ ਬੜੇ ਚੌੜੇ ਗੱਲ ਜਿੰਨੇ ਵੱਧ ਵੱਧ।
ਖੰਡਾਓ ਨਾ ਪੁੱਤ ਥੱਲੇ।
ਇਹਨਾਂ ਨੇ ਕਿੱਥੇ ਰੱਖੀ ਜੱਗੇ
ਆਪਣੇ ਚ ਰੱਖ ਲੈ, ਟੇਬਲ 'ਚ ਰੱਖ ਕੇ ਜੇਬ 'ਚ ਪਾ ਲਓ ਅੰਦਰ ਅੰਦਰ ਟੇਬਲ 'ਚ ਰੱਖ ਕੇ, ਟੇਬਲ 'ਚ ਰੱਖ ਲੈ ਉੱਥੇ, ਉਹ ਚੇਅਰ 'ਤੇ ਰੱਖ ਲੈ, ਫਿਰ ਜੇਬ 'ਚ ਪਾ ਲੈ ਆਪਣੇ।
ਹਾਂ, ਪੂਰਾ ਖੁੱਲਾ ਕਰ ਲਿਆ ਹੱਥ ਇਹਨੂੰ ਪੂਰੇ। ਮੈਂ ਪਾਈ ਮੇਰੇ ਉਠੀ।
ਤੂੰ ਪੜਦਾ ਨਹੀਂ ਸਕੂਲ ਮਾ।
ਚੱਲ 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 ਚੱਲ।
ਰੁਮਾਲ ਹੈਗਾ ਤਾਂ ਰੁਮਾਲ 'ਚ ਪਾ ਲਓ ਪੁੱਤ, ਹੈਗਾ ਰੁਮਾਲ?
ਰੱਖ
ਮਾਰੇ ਪੁੱਤ
ਹਾਂ, ਰੁਮਾਲ 'ਚ ਪਾ ਲਓ।
ਚਲੋ ਚਲੋ ਚਲੋ, ਆ ਜਾਓ ਵੀ, ਆ ਜਾਓ,
ਲੈ ਲੈ ਬਈ, ਲੈ ਲੈ ਪੁੱਤ, ਇਹ ਸਾਰਾ ਕੁਛ ਲੈ ਲੈ ਹੁੰਦਾ ਪਾ ਦੇ ਨਾ ਵਾ ਬਚਾਰੇ ਉਸ ਪਾ ਦੇ ਪੁੱਤ, ਇਸ ਮੁੰਡੇ ਪਾ ਦੇ
ਆ ਜਾਓ ਵੀ, ਵੱਡੇ ਵੀ ਆ ਜਾਓ ਹੁਣ। ਆ ਜਾ, ਆ ਜਾਓ ਵੱਡੇ, ਵੱਡੇ ਵੀ ਆ ਜਾਓ। ਚੱਲ
ਲੈ ਵੀ ਆ ਜਾਓ ਆ।
ਉਸ ਪਾ ਦੇ ਪੁੱਤ, ਪੈਸੇ ਤੇਰੇ ਰੱਖ ਲੈ
ਇਹ ਇੱਕ ਮਿੰਟ, ਚੱਲ
ਗੱਜ ਕਰ ਦੇ ਦੇ,
ਚੱਲ ਵੀ ਤਾਈ,
ਗੱਜ ਕੇ ਦੇ ਜਾ ਮਾਇਆ ਪਤਾ ਨਹੀਂ
ਚੱਲ ਵੀ ਤਾਈ ਲੈ।
ਆ ਜਾਓ ਵੀ, ਵੱਡੇ ਵੀ ਆ ਜਾਓ।
ਮਾਇਆ ਬਾਈ ਪਾ ਦੇ ਪਾ ਦੇ ਪਾ ਦੇ
ਚਲੋ
ਮੈਂ ਗੱਜ ਕੇ ਪਾ ਦੇ
ਬੱਚੇ ਕੋਈ ਰਹਿ ਤਾਂ ਨਹੀਂ ਗਿਆ?
ਜਿਹੜਾ ਰਹਿ ਗਿਆ ਆ ਜਾਓ।
ਆ ਜਾਓ, ਆ ਜਾਓ ਬੱਚੇ, ਇੱਕ ਜੋ ਬੱਚਾ ਰਹਿ ਗਿਆ।
ਹਾਏ
ਅਰੇ ਆ ਜਾ, ਪਾ ਦੋ ਹੋਰ।
ਆ ਜਾ ਹੈਗਾ, ਚੱਲ ਬਾਗੀ
ਉਹ ਦੇ ਦੀ ਚੱਲ ਦੇ ਦੇ ਮਾਇਆ
ਦੇਖੋ ਕਹਿੰਦੇ ਹੋਰ ਤਾਂ ਨਹੀਂ ਹੈਗਾ ਕੋਈ ਬੱਚਾ। ਮਾਸਟਰ ਜੀ ਤੁਸੀਂ ਲਿਆਓ, ਤਾਂ ਤੁਹਾਡੀ ਲਿਆਓ, ਉਹ ਲਿਆਓ ਉਹ ਪ- ਪਲੇਟ ਲਿਆਓ ਤੁਹਾਡੀ, ਮੰਗਾਇਓ
ਮਾਸਟਰ ਨੂੰ ਦੇ ਦੇ ਹੈਗੀ ਮੇਰੇ ਪਲੇਟ
ਪਲੇਟ ਚੱਕ ਲਿਆਓ।
ਚਲੋ
ਜਿਹਦਾ ਜਿਹਦਾ ਜੋ ਜੋ ਹੈਗਾ ਸੀਗਾ ਲੈ ਲਓ, ਜਿਹਦਾ ਜੋ ਸੀਗਾ
ਚੱਲ ਗੱਜ ਕੇ ਪਾ ਦੇ ਮਾਸਟਰ ਬਾਅਦ।
ਇਹ ਲਓ, ਇਹ ਲਓ ਮਾਸਟਰ ਜੀ।
ਉਹ ਲੈ ਲਓ।
ਚੱਲ ਵੀ ਚੱਕ ਨਿਮਾ ਚੱਕ।
ਉਹ ਬਾਕੀ ਰਹਿ ਗਏ ਜਿਹੜੇ ਲੈ ਲਿਆ ਖਾ ਦੇ ਦੇਂਗੇ
ਲਓ ਜੀ, ਹੋ ਗਈ। ਚਲੋ
ਚਲੋ ਜੀ,
ਮਾਸਟਰ ਨੂੰ ਕਹਿ ਦੇ। ਚਲੋ ਵੀਰੇ ਆ ਚੱਕ ਲਓ,
ਲਓ ਜੀ,
ਕੋਈ ਨੀ।
ਆ ਜਾ ਪੁੱਤ, ਇੱਥੇ ਖੜਾ ਤਾਂ ਚੱਕ ਲਿਆ।
ਚਲੋ ਜੀ, ਵੰਡ ਕੇ lohri ਚੱਲੇ ਆ ਵਾਪਸ।
ਇਹ ਸੁੰਦਰਜੀਤ ਆ,
ਖੋਲੋ ਖੋਲੋ ਭੇਲੀ।
ਸੁੰਦਰਜੀਤ ਆ ਜਾ। ਸਾਰੇ ਫੋਟੋਆਂ ਖਿਚਵਾਉਣੀ ਉਤਰ
ਭੇਲੀ ਆ ਗਈ ਕਾਕੇ ਦੀ।
ਉਹ ਕਹਿ ਰਹੇ ਨੇ ਆ ਮੁੰਡਾ ਬਣਾ ਦੇ।
ਹੋਰ ਕੀ, ਭੇਲੀ ਆ ਗਈ ਸਾਡੇ ਕਾਕੇ ਦੀ। ਮੈਂ ਮਾਮਾ ਬਣ ਗਿਆ।
ਹਾਂ ਹੋਰ ਬਣੀ ਹੋ ਗਿਆ ਮਾਮਾ ਵੀ ਗੱਲੇ ਦਾ ਤਾਂ। ਵਾਹਿਗੁਰੂ
ਪਰਾਂ ਹੋ ਜਾ, ਵਿੱਚ ਨਾ ਆਈ।
ਉਹ ਲੈ ਲਫਾਫਾ ਮੰਮੀ ਉਹਨੂੰ ਦੇਣ ਵਾਸਤੇ।
ਹੈ ਇਹ ਰਤਨ ਲਈ ਇੱਕ ਲਫਾਫਾ
ਇਸਕੀ ਬਣਾ, ਇਸਕੀ ਬਣਾ, ਇਸਕੀ
ਆਹ ਦੇਖੋ ਕਾਕਾ ਹੀ ਖੇਡ ਕਰ ਰਿਹਾ।
ਸੁੰਦਰਜੀਤ ਲਫਾਫਾ ਲੈਣ ਦੇ ਇੱਕ ਪਤਾ ਨਹੀਂ ਕੀ ਕਰ ਰਹੀ ਹੈ।
ਉਹ ਫੜ ਨੂੰ ਦੱਬ ਲਈਏ।
ਬਸ ਤੂੰ ਉਹਨਾਂ ਡੱਬਾ ਦੇ ਜਿਹੜਾ ਡੱਬਾ ਦੇਣਾ।
ਹੋਣੀ ਫੋਟੋ।
ਖੜ ਜਾ ਇੱਕ ਮਿੰਟ, ਦੇਖ ਲਓ ਚੱਲ ਹੋ ਗਏ ਆ ਦੇ।
ਟੇਪ ਲੱਗੀ ਹੋਈ ਆ।
ਆਹ ਨਾ ਉਹਨਾਂ ਦੇ ਉੱਧਰ ਜਾਣੇ ਆ ਨੇ।
उसको दे दिए।
ਵੌਇਸ ਤਾਂ ਆਪਣੀ ਪਾਵਾਂਗਾ।
ਚੱਲ ਤੁਸੀਂ ਉਹ ਚੱਕੋ, ਚੱਕ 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 ਚੱਕ।
ਦਿਖਾਓ ਮਾੜਾ ਜਿਹਾ ਬਰਫੀ ਦਾ ਖੋਲ ਕੇ ਦਿਖਾਓ ਬਰਫੀ।
ਹਾਂ, ਡੱਬਾ ਦੇਣਾ ਅੱਗੇ ਕਹਿੰਦਾ ਖੋਲ ਕੇ ਦਿਖਾਓ।
ਕਰ ਲੈ, ਆ ਜਾ ਹੁਣ।
ਆ ਜਾ ਅੰਮਾ, ਆ ਜਾਓ।
ਵਿੱਚੇ ਚੱਲ, ਰੁਕ ਜਾ ਸਾਰਾ ਨਾਲ ਹੀ ਹੋ।
ਆ ਦੇ ਉੱਧਰ ਗੱਜ ਨਹੀਂ ਹੈ
ਚਲ ਚਲ ਚਲੋ।
ਗੱਚਕ ਤਾਂ ਹੈ ਆ।
ਚੱਲ ਵਿੱਚ ਚੱਲ ਚੱਲ ਚਲੋ।
ਉਹ ਵੀ ਤੇ ਚਾਚੂ ਨਹੀਂ ਦੇਣੀ। ਚਲ ਆ ਗਈ।
ਇਹ ਭੂਆ ਸਾਡੀ।
ਹਾਂ, ਹੋਰ ਠੀਕ ਆ ਤਾਂ ਤੈਨੂੰ ਸਾਈ ਤੋਂ ਗਜਰੇਲਾ ਬਣਾ ਦਿਆ ਬਾਈ ਤੇਰੇ ਜੋਗਾ ਅੱਜ।
ਗਾਜਰ ਪਾ
ਉਧਰ ਇਸਮਾ ਕਰ ਲੈ, ਉਸਮਾ ਕਰ ਮਾਰਦਾ ਫੋਟੋ।
ਗਾਜਰ ਪਾ।
ਉਧਰ ਮਾਰ ਲੈ, ਉਧਰ ਉਸ ਮਾਰ ਲੈ ਰੀਤ ਨੂੰ।
ਹੂੰ। ਤੇਰੇ ਪੁੱਤਰ ਵਾਲੇ ਹੋਰ ਹੋਰ
ਮਾਰ ਲਈ, ਮਾਰ ਲਈ। ਸਾਡਾ ਚਾਚਾ ਜੀ ਹੈ ਇਹ। ਚਲੋ।
ਇਹਨੂੰ ਦੇ ਦੇ, ਪਹਿਲੀ ਆਈ ਆ ਨਾ ਪਹਿਲੀ।